ਲੋਕਾਂ ਦੇ ਘਰੇ ਰਾਸ਼ਨ ਵੀ ਪਹੁੰਚਾ ਰਹੇ ਹੈਗੇ ਆ ਜੀ, ਜਿਸ ਦੇ ਅੰਤਰਗਤ ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ। ਘਰ ਘਰ ਦੇ ਵਿੱਚ ਮੁਫਤ ਰਾਸ਼ਨ ਪਹੁੰਚ ਰਿਹਾ ਹੈ, ਤੁਸੀਂ ਦੇਖ ਸਕਦੇ ਹੋ, ਬੋਰਡ ਲੱਗਿਆ ਹੋਇਆ ਹੈ। Ludhiana Information ਦੇਖ ਰਹੇ ਹੋ ਤੁਸੀਂ, ਘੰਟਾ ਘਰ ਖੜੇ ਹੋਏ ਸੀਗੇ ਜੀ। ਤੁਸੀਂ ਦੇਖ ਸਕਦੇ ਹੋ, ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਆ। ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਘਰ ਘਰ ਮੁਫਤ ਰਾਸ਼ਨ ਦੀ ਸ਼ੁਰੂਆਤ। ਪਹਿਲੇ ਗੇੜ 'ਚ 28.51 ਲੱਖ ਲਾਭਕਾਰੀ, ਹਰ ਮਹੀਨੇ ਮਿਲੇਗਾ ਤਾਜ਼ਾ ਰਾਸ਼ਨ। ਤੁਸੀਂ ਦੇਖ ਸਕਦੇ ਹੋ, ਸੂਰਜਾ ਸ਼ਾਸਨ ਮੁਫਤ ਰਾਸ਼ਨ। ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਆ। ਇਦਾਂ ਹੀ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰਦੇ ਰਹਿਣ। ਬਿਜਲੀ ਮੁਫਤ ਦੇ ਰਹੇ ਆ, ਹੁਣ ਲੋਕਾਂ ਦੇ ਘਰੇ ਰਾਸ਼ਨ ਵੀ ਪਹੁੰਚਾ ਰਹੇ ਹੈਗੇ ਆ ਜੀ, ਜਿਸ ਦੇ ਅੰਤਰਗਤ ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ। ਘਰ ਘਰ ਦੇ ਵਿੱਚ ਮੁਫਤ ਰਾਸ਼ਨ ਪਹੁੰਚ ਰਿਹਾ ਹੈ, ਤੁਸੀਂ ਦੇਖ ਸਕਦੇ ਹੋ, ਬੋਰਡ ਲੱਗਿਆ ਹੋਇਆ ਹੈ। 28.51 ਲੱਖ ਲੋਕਾਂ ਤੱਕ ਇਹ ਰਾਸ਼ਨ ਜਿਹੜਾ ਫ੍ਰੀ ਪਹੁੰਚ ਚੁੱਕਿਆ ਹੈ। ਹਰ ਮਹੀਨੇ ਤਾਜ਼ਾ ਰਾਸ਼ਨ ਮਿਲਦਾ ਹੈ। ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਹੈ। ਫ੍ਰੀ ਬਿਜਲੀ, ਸਕੂਲ ਵਧੀਆ, ਇਨਫਰਾਸਟ੍ਰਕਚਰ ਵੀ ਵਧੀਆ ਹੋ ਰਿਹਾ ਹੈ, ਰਾਸ਼ਨ ਵੀ ਮੁਫਤ ਦੇ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਵਧੀਆ ਕੰਮ ਹੁੰਦਾ ਪਿਆ ਹੈ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਘੰਟਾ ਘਰ ਹੈ, ਇੱਧਰ ਵੀ ਪੂਰਾ ਸ਼ਹਿਰ ਹੈ ਜੀ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਇੱਦਾਂ ਹੀ ਵਧੀਆ ਕੰਮ ਜੋ ਹੈ ਕਰਦੇ ਰਹੋ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਹੈ? ਭਗਵੰਤ ਮਾਨ ਸਾਹਿਬ ਕਿੱਦਾਂ ਕੰਮ ਕਰ ਰਹੇ ਹੈ, ਜ਼ਰੂਰ ਇਸ ਬਾਰੇ ਦੱਸੋ। ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਘਰ ਘਰ ਮੁਫਤ ਰਾਸ਼ਨ ਦੀ ਸ਼ੁਰੂਆਤ। ਪਹਿਲੇ ਗੇੜ 'ਚ 28.51 ਲੱਖ ਲਾਭਕਾਰੀ, ਹਰ ਮਹੀਨੇ ਮਿਲੇਗਾ ਤਾਜ਼ਾ ਰਾਸ਼ਨ। ਤੁਸੀਂ ਦੇਖ ਸਕਦੇ ਹੋ, ਮੁਫਤ ਰਾਸ਼ਨ ਦਿੱਤਾ ਹੈ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਲੋਕਾਂ ਤੱਕ ਗੱਲ ਪਹੁੰਚੇਗੀ। ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਆ, ਇਦਾਂ ਹੀ ਗਰੀਬ ਲੋਕਾਂ ਦੀ ਮਦਦ ਕਰਦੇ ਰਹਿਣ, ਰਾਸ਼ਨ ਦਿੰਦੇ ਰਹਿਣ, ਬਿਜਲੀ ਮੁਫਤ ਕਰਦੇ ਰਹਿਣ, ਇਨਫਰਾਸਟ੍ਰਕਚਰ ਵਧੀਆ ਕਰਦੇ ਰਹਿਣ। Thank you.